ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡਾ ਅੱਜ ਦਾ ਵਿਸ਼ਾ ਹੈ ਕਿ ਕਿਸ ਵਿਧੀ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੀਏ ਕਿ ਪੂਰੀ ਹੋ ਜਾਵੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ ਜੀ, ਤਾਂ ਜੋ ਬਾਬਾ ਜੀ ਦੀ ਕਿਰਪਾ ਹਮੇਸ਼ਾ ਤੁਹਾਡੇ ਉੱਪਰ ਬਣੀ ਰਹੇ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ ਵੀ ਜ਼ਰੂਰ ਕਰਿਓ ਜੀ। ਸੋ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ ਕਿ ਕਿਸ ਵਿਧੀ ਨਾਲ ਅਰਦਾਸ ਕਰਕੇ ਅਸੀਂ ਆਪਣੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਕਰ ਸਕਦੇ ਹਾਂ, ਆਪਣੀ ਇੱਛਾ ਪੂਰੀ ਕਰ ਸਕਦੇ ਹਾਂ, ਜਿਸ ਦੇ ਨਾਲ ਸਾਡੀ ਕੋਈ ਵੀ ਅਰਦਾਸ ਖਾਲੀ ਨਹੀਂ ਜਾਵੇਗੀ। ਜੇਕਰ ਇਸ ਵਿਧੀ ਨਾਲ ਅਰਦਾਸ ਕਰੋਗੇ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਹੁਤ ਖੁਸ਼ ਹੁੰਦੇ ਨੇ। ਸਾਧ ਸੰਗਤ ਜੀ, ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ ਜੇਕਰ ਤੁਸੀਂ ਵੀਡੀਓ ਪੂਰੀ ਨਹੀਂ ਵੇਖੋਗੇ ਤਾਂ ਤੁਹਾਨੂੰ ਪੂਰੀ ਵਿਧੀ ਬਾਰੇ ਪਤਾ ਨਹੀਂ ਲੱਗੇਗਾ। ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਸਭ ਦਾ ਭਲਾ ਹੋ ਸਕੇ। ਸੋ ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦਾ ਸਵਾਲ ਹੁੰਦਾ ਹੈ ਕਿ ਅਸੀਂ ਪਾਠ ਵੀ ਹਰ ਰੋਜ਼ ਕਰਦੇ ਹਾਂ ਤੇ ਅਰਦਾਸ ਵੀ ਕਰਦੇ ਹਾਂ, ਪਰ ਸਾਡੀ ਅਰਦਾਸ ਹਜੇ ਤੱਕ ਪ੍ਰਵਾਨ ਨਹੀਂ ਹੋਈ। ਪਿਆਰੀ ਸਾਧ ਸੰਗਤ ਜੀ, ਅਰਦਾਸ ਪ੍ਰਵਾਨ ਤਾਂ ਹੋਵੇਗੀ, ਜਦੋਂ ਪਾਠ ਕਰਨ ਬੈਠਦੇ ਹਾਂ ਤਾਂ ਆਪਣਾ ਸਾਰਾ ਧਿਆਨ ਪਾਠ ਵਿੱਚ ਹੋਣਾ ਚਾਹੀਦਾ ਹੈ। ਕਈ ਵਾਰ ਸਾਡੀ ਜੋ ਇੱਛਾ ਹੁੰਦੀ ਹੈ, ਸਾਡਾ ਧਿਆਨ ਸਾਰਾ ਉਸ ਇੱਛਾ ਵੱਲ ਹੀ ਹੁੰਦਾ ਹੈ ਤੇ ਪਾਠ ਵੱਲ ਪੂਰਾ ਮਨ ਨਹੀਂ ਹੁੰਦਾ। ਇਹ ਆਮ ਹੀ ਗੱਲ ਹੈ ਕਿ ਸਾਡਾ ਧਿਆਨ ਹਮੇਸ਼ਾ ਇੱਛਾ ਪੂਰਤੀ ਵਿੱਚ ਲੱਗਾ ਰਹਿੰਦਾ ਹੈ ਕਿ ਉਹ ਕਦੋਂ ਪੂਰੀ ਹੋਵੇਗੀ, ਕਿੰਨੇ ਦਿਨ ਹੋ ਗਏ ਪਾਠ ਕਰਦੇ, ਕਦੋਂ ਗੁਰੂ ਜੀ ਮੇਰੀ ਮੰਨਣਗੇ। ਇਹੀ ਗੱਲਾਂ ਮਨ ਵਿੱਚ ਰਹਿੰਦੀਆਂ ਹੈ ਕਿ ਛੇਤੀ ਛੇਤੀ ਅਰਦਾਸ ਪੂਰੀ ਹੋਵੇ। ਇਹਨਾਂ ਚੀਜ਼ਾਂ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹਾਂ। ਫਿਰ ਧਿਆਨ ਕਿੱਧਰ ਚਲਾ ਜਾਂਦਾ ਹੈ? ਇੱਛਾ ਪੂਰਤੀ ਵੱਲ। ਜਿਹੜਾ ਬਾਣੀ ਵਿੱਚ ਆਨੰਦ ਆਵਣਾ ਸੀ, ਉਸ ਤੋਂ ਅਸੀਂ ਵਾਂਝੇ ਰਹਿੰਦੇ ਹਾਂ। ਅਸੀਂ ਸਾਰੇ ਹੀ ਇਹ ਗਲਤੀ ਕਰਦੇ ਹਾਂ। ਸੋ ਸਾਰੇ ਪਹਿਲਾਂ ਇਹ ਗਲਤੀ ਸੁਧਾਰ ਕਰਨ। ਸਾਧ ਸੰਗਤ ਜੀ, ਜੇਕਰ ਸਾਡਾ ਪਾਠ ਵਿੱਚ ਮਨ ਲੱਗੇਗਾ ਤਾਂ ਹੀ ਗੁਰੂ ਜੀ ਸਾਡੀ ਅਰਦਾਸ ਜਲਦੀ ਸੁਣਨਗੇ। ਸਾਧ ਸੰਗਤ ਜੀ, ਜਦੋਂ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਉਸ ਸਮੇਂ ਤੁਹਾਡਾ ਇਮਤਿਹਾਨ ਲੈ ਰਹੇ ਹੁੰਦੇ ਹਨ। ਜਦੋਂ ਅਸੀਂ ਇਮਤਿਹਾਨ ਵਿੱਚ ਪਾਸ ਹੁੰਦੇ ਹਾਂ, ਫਿਰ ਸਾਡੇ ਕਾਰਜਾਂ ਦੀ ਫਤਿਹ ਹੁੰਦੀ ਹੈ ਤੇ ਆਪਣੀ ਇੱਛਾ ਪੂਰੀ ਹੁੰਦੀ ਹੈ। ਇਹ ਕਦੇ ਵੀ ਨਹੀਂ ਹੋਵੇਗਾ ਕਿ ਤੁਹਾਡੀ ਗੁਰੂ ਸਾਹਿਬ ਵੱਲੋਂ ਪੱਕੀ ਭਾਵਨਾ ਹੋਵੇ ਤੇ ਤੁਹਾਡੀ ਇੱਛਾ ਦੀ ਪੂਰਤੀ ਨਾ ਹੋਵੇ, ਭਾਵ ਤੁਹਾਡੀ ਅਰਦਾਸ ਪ੍ਰਵਾਨ ਨਾ ਹੋਵੇ। ਥੋੜ੍ਹਾ ਸਮਾਂ ਜ਼ਰੂਰ ਲੱਗ ਸਕਦਾ ਹੈ, ਅਰਦਾਸ ਪ੍ਰਵਾਨ ਜ਼ਰੂਰ ਹੋਵੇਗੀ। ਸੋ ਸਾਧ ਸੰਗਤ ਜੀ, ਸਾਨੂੰ ਸਬਰ ਕਰਨਾ ਚਾਹੀਦਾ ਹੈ, ਕਿਉਂਕਿ ਸਬਰ ਦਾ ਫਲ ਮਿੱਠਾ ਹੁੰਦਾ ਹੈ। ਕਦੇ ਵੀ ਕਾਹਲ ਨਹੀਂ ਕਰਨੀ ਚਾਹੀਦੀ ਕਿ ਛੇਤੀ ਛੇਤੀ ਸਾਡੀ ਅਰਦਾਸ ਸੁਣੀ ਜਾਵੇ। ਜਿਵੇਂ ਕਿ ਕਈ ਵਾਰ ਸਾਡੇ ਬੱਚੇ ਸਾਡੇ ਕੋਲ ਆ ਕੇ ਜਿੱਦ ਕਰਦੇ ਹਨ ਕਿ ਮੈਨੂੰ ਇਹ ਚੀਜ਼ ਵਸਤ ਇਸੇ ਟਾਈਮ ਹੀ ਚਾਹੀਦੀ ਹੈ, ਤਾਂ ਆਪਾਂ ਵੀ ਬੱਚੇ ਨੂੰ ਕਹਿੰਦੇ ਹਾਂ ਕਿ ਤੈਨੂੰ ਚੀਜ਼ ਮਿਲ ਜਾਵੇਗੀ, ਪਰ ਹਜੇ ਟਾਈਮ ਲੱਗੂਗਾ, ਭਾਵ ਕੱਲ੍ਹ ਨੂੰ ਮਿਲੇਗੀ। ਅਤੇ ਆਪਾਂ ਬੱਚਿਆਂ ਨੂੰ ਕਹਿੰਦੇ ਹਾਂ ਕਿ ਤੂੰ ਕਾਹਲੀ ਨਾ ਕਰ। ਇਸੇ ਤਰ੍ਹਾਂ ਅਸੀਂ ਵੀ ਕਾਹਲੀ ਕਰਨ ਲੱਗ ਜਾਂਦੇ ਹਾਂ ਕਿ ਬਾਬਾ ਜੀ ਸਾਡੀ ਅਰਦਾਸ ਜਲਦੀ ਪੂਰੀ ਕਰੋ। ਪਿਆਰੀ ਸਾਧ ਸੰਗਤ ਜੀ, ਹੁਣ ਗੱਲ ਕਰਾਂਗੇ ਵਿਧੀ ਬਾਰੇ, ਕਿਸ ਤਰੀਕੇ ਨਾਲ ਅਰਦਾਸ ਕਰਨੀ ਹੈ। ਅਸੀਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖੜ੍ਹੇ ਹੋ ਕੇ ਅਰਦਾਸ ਕਰਨੀ ਹੈ, ਤਾਂ ਉਦੋਂ ਅਸੀਂ ਬੜੀ ਨਿਮਰਤਾ ਨਾਲ ਮੰਗਤੇ ਬਣ ਕੇ ਅਰਦਾਸ ਕਰਨੀ ਹੈ। ਬਾਬਾ ਜੀ ਅੱਗੇ ਅਰਦਾਸ ਵਿੱਚ ਕਹਿਣਾ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਬਹੁਤ ਲੋਕਾਂ ਨੂੰ ਮੈਂ ਤੇਰੇ ਦਰ ਤੋਂ ਝੋਲੀਆਂ ਭਰ ਕੇ ਲਿਜਾਂਦੇ ਹੋਏ ਵੇਖਿਆ ਹੈ। ਤੇਰੇ ਦਰ ਤੋਂ ਕਸ਼ਟ ਦੂਰ ਹੁੰਦੇ ਹਨ, ਰਹਿਮਤਾਂ ਹੁੰਦੀਆਂ ਹਨ। ਕਿਰਪਾ ਕਰੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰੇ ਵੀ ਕਸ਼ਟਾਂ ਨੂੰ ਦੂਰ ਕਰੋ। ਦਾਤਾ, ਜੇ ਮੇਰੇ ਮਨ ਵਿੱਚ ਮੈਲ ਹੈ ਤਾਂ ਤੁਸੀਂ ਆਪਣੀ ਮਿਹਰ ਸਦਕਾ ਮੇਰੇ ਮਨ ਦੀ ਮੈਲ ਨੂੰ ਦੂਰ ਕਰਨਾ, ਕਿਉਂਕਿ ਤੁਸੀਂ ਤਾਂ ਸਭ ਨੂੰ ਭਰ ਭਰ ਕੇ ਝੋਲੀਆਂ ਦੇਣ ਵਾਲੇ ਹੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਝੋਲੀ ਵਿੱਚ ਵੀ ਨਾਮ ਵਾਲੀ ਖੈਰ ਪਾ ਦਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੁਹਾਡੇ ਦਰ ਦਾ ਮੰਗਤਾ ਹਾਂ, ਮੰਗਤੇ ਦੀ ਝੋਲੀ ਵਿੱਚ ਖੈਰ ਪਾਓ, ਮੰਗਤਾ ਖਾਲੀ ਨਾ ਜਾਵੇ। ਸਾਧ ਸੰਗਤ ਜੀ, ਗੁਰੂ ਜੀ ਨੂੰ ਕਹਿਣਾ ਹੈ, ਗੁਰੂ ਨੂੰ ਕਹਿਣਾ ਹੈ, ਬਾਬਾ ਦੀਪ ਸਿੰਘ ਜੀ ਨੂੰ ਕਹਿਣਾ ਹੈ ਕਿ ਮੈਂ ਬਾਬਾ ਜੀ, ਮੈਂ ਤਾਂ ਤੁਹਾਡੇ ਤੋਂ ਹੀ ਮੰਗਣਾ ਹੈ, ਮੈਂ ਤੇਰੇ ਤੋਂ ਬਿਨਾਂ ਕਿਸੇ ਹੋਰ ਦਰ 'ਤੇ ਨਹੀਂ ਜਾਣਾ। ਬਾਬਾ ਜੀ ਜਿਵੇਂ ਤੁਸੀਂ ਸੇਵਾ ਲੈਂਦੇ ਰਹੋਗੇ, ਮੈਂ ਉਵੇਂ ਹੀ ਗੁਰਬਾਣੀ ਦੀ ਸੇਵਾ ਉਸੇ ਤਰੀਕੇ ਨਾਲ ਕਰਦਾ ਰਹਾਂਗਾ। ਇਸ ਨਿਮਰਤਾ ਦੇ ਨਾਲ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਨੀ ਹੈ। ਮੰਗਤਾ ਬਣ ਕੇ ਬਾਬਾ ਦੀਪ ਸਿੰਘ ਜੀ ਪਾਸੋਂ ਆਪਣੀਆਂ ਇੱਛਾਵਾਂ ਮੰਗਣੀਆਂ ਹਨ। ਬਾਬਾ ਦੀਪ ਸਿੰਘ ਜੀ ਤੁਹਾਡੇ 'ਤੇ ਜ਼ਰੂਰ ਕਿਰਪਾ ਕਰਨਗੇ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਦਿਲ ਬਹੁਤ ਵੱਡਾ ਹੈ। ਉਹ ਤਾਂ ਹਰ ਇੱਕ ਨੂੰ ਝੋਲੀਆਂ ਭਰ ਭਰ ਕੇ ਦਾਤਾਂ ਬਖਸ਼ਦੇ ਹਨ। ਸਾਧ ਸੰਗਤ ਜੀ, ਗੱਲ ਵਿਸ਼ਵਾਸ ਦੀ ਹੈ। ਵਿਸ਼ਵਾਸ ਤੁਹਾਡਾ ਪਰਪੱਕ ਹੋਣਾ ਚਾਹੀਦਾ ਹੈ। ਜਿਹੜਾ ਵਿਸ਼ਵਾਸ ਮਤਲਬ ਤੁਹਾਡਾ ਵਿਸ਼ਵਾਸ ਡੋਲਣਾ ਨਹੀਂ ਚਾਹੀਦਾ। ਜੇਕਰ ਬਾਬਾ ਜੀ ਤੇ ਤੁਹਾਡਾ ਵਿਸ਼ਵਾਸ ਪੱਕਾ ਹੈ ਤਾਂ ਤੁਹਾਡੀ ਅਰਦਾਸ ਦਰਗਾਹਾਂ ਵਿੱਚ ਵੀ ਪ੍ਰਵਾਨ ਹੁੰਦੀ ਹੈ। ਜੇਕਰ ਤੁਹਾਡਾ ਮਨ ਡੋਲੇਗਾ ਤਾਂ ਵੀ ਮਨ ਨੂੰ ਡੋਲਣ ਨਹੀਂ ਦੇਣਾ, ਭਾਵ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਲੜ ਫੜ ਕੇ ਰੱਖਣਾ ਹੈ, ਕਿਸੇ ਹੋਰ ਅੱਗੇ ਸਿਰ ਨਹੀਂ ਝੁਕਾਉਣਾ। ਸਾਧ ਸੰਗਤ ਜੀ, ਜਦੋਂ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਹਰ ਰੋਜ਼ ਨਿਮਰਤਾ ਨਾਲ ਅਰਦਾਸ ਕਰੋਗੇ ਤਾਂ ਤੁਹਾਨੂੰ ਉਹ ਵੀ ਮਿਲ ਜਾਵੇਗਾ ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ, ਕਿਉਂਕਿ ਜੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਚਾਹੁਣ ਤਾਂ ਤੁਹਾਨੂੰ ਫਰਸ਼ਾਂ ਤੋਂ ਚੱਕ ਕੇ ਅਰਸ਼ਾਂ 'ਤੇ ਵੀ ਬਿਠਾ ਸਕਦੇ ਹਨ। ਸਾਧ ਸੰਗਤ ਜੀ, ਜੇਕਰ ਸਾਡੀ ਅਰਦਾਸ ਪੂਰੀ ਹੋਣ ਵਿੱਚ ਦੇਰੀ ਹੋ ਰਹੀ ਹੈ ਤਾਂ ਤੁਸੀਂ ਡੋਲਣਾ ਨਹੀਂ, ਕਿਉਂਕਿ ਬਾਬਾ ਦੀਪ ਸਿੰਘ ਜੀ ਤੁਹਾਡਾ ਇਮਤਿਹਾਨ ਲੈ ਰਹੇ ਹੁੰਦੇ ਹਨ। ਉਹਨਾਂ ਨੇ ਤੁਹਾਡੇ ਵਿਸ਼ਵਾਸ ਦੀ ਪਰਖ ਕਰਨੀ ਹੁੰਦੀ ਹੈ। ਜੇਕਰ ਤੁਸੀਂ ਉਸੇ ਜਗ੍ਹਾ 'ਤੇ ਖੜ੍ਹੇ ਰਹੇ, ਜਿੱਦ ਕਰਕੇ ਇੱਕ ਹੀ ਜਗ੍ਹਾ 'ਤੇ ਖੜ੍ਹੇ ਰਹੇ ਕਿ ਬਾਬਾ ਜੀ ਮੈਂ ਤਾਂ ਤੁਹਾਡੇ ਤੋਂ ਹੀ ਲੈਣਾ ਹੈ, ਤੁਹਾਡੇ ਤੋਂ ਹੀ ਲੈਣਾ ਹੈ, ਤੇ ਨਿਮਰਤਾ ਨਾਲ ਬੇਨਤੀ ਕਰਦੇ ਰਹੋ, ਤਾਂ ਬਾਬਾ ਦੀਪ ਸਿੰਘ ਜੀ ਤੁਹਾਡੀ ਅਰਦਾਸ ਜ਼ਰੂਰ ਪੂਰੀ ਕਰਨਗੇ ਤੇ ਤੁਹਾਨੂੰ ਹੋਰ ਵੀ ਖੁਸ਼ੀਆਂ ਦੇਣਗੇ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਅਸੀਂ ਇਸ ਵਿਧੀ ਨਾਲ ਅਰਦਾਸ ਕਰਾਂਗੇ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਡੀਆਂ ਝੋਲੀਆਂ ਜ਼ਰੂਰ ਭਰਨਗੇ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਅੱਗੇ ਹਮੇਸ਼ਾ ਮੰਗਤੇ ਬਣ ਕੇ ਹੀ ਮੰਗਣਾ ਹੈ, ਕਿਉਂਕਿ ਬਾਬਾ ਦੀਪ ਸਿੰਘ ਜੀ ਨਿਮਰਤਾ ਵਿੱਚ ਰਹਿਣ ਵਾਲੇ ਇਨਸਾਨ ਦੀ ਬਹੁਤ ਜ਼ਿਆਦਾ ਸੁਣਦੇ ਹਨ।
ਸਾਧ ਸੰਗਤ ਜੀ, ਤੁਸੀਂ ਜਿੰਨੀਆਂ ਵੀ ਚਾਹੋ ਝੋਲੀਆਂ ਭਰ ਕੇ ਬਾਬਾ ਜੀ ਅੱਗੋਂ ਲਿਜਾ ਸਕਦੇ ਹੋ ਤੇ ਆਪਣੀਆਂ ਇੱਛਾਵਾਂ ਜ਼ਰੂਰ ਪੂਰੀਆਂ ਕਰ ਸਕਦੇ ਹੋ। ਸਾਧ ਸੰਗਤ ਜੀ, ਇਸ ਵਿਧੀ ਨਾਲ ਪਾਠ ਕਰਨ, ਅਰਦਾਸ ਕਰਨ ਨਾਲ ਤੁਹਾਨੂੰ ਬਹੁਤ ਸਾਰਾ ਫਲ ਮਿਲੇਗਾ। ਸੋ ਪਿਆਰੀ ਸਾਧ ਸੰਗਤ ਜੀ, ਅੱਖਾਂ ਬੰਦ ਕਰਕੇ ਬੋਲੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।